ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਭਾਨੇ ਸਿੱਧੂ ਬਾਈ ਦੇ ਘਰੇ ਬੈਠੇ ਆ ਤੇ ਸੰਗਰੂਰ ਤੋਂ ਆਇਆ। ਜਿਹੜੇ ਜਿਹੜੇ ਭਰਾਵਾਂ ਨੇ ਇਸ ਅੰਦੋਲਨ ਦੇ ਵਿੱਚ ਸਾਡਾ ਸਾਥ ਦਿੱਤਾ, ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਆ, ਅਹਿਸਾਨਮੰਦ ਆ। ਅਸੀਂ ਸਾਰੀ ਸਾਡੀ ਸਮੁੱਚੀ ਟੀਮ ਅਹਿਸਾਨਮੰਦ ਆ ਕਿ ਪੰਜਾਬੀਆਂ ਨੇ ਇਸ ਵਾਰ ਦਿਲ ਖੋਲ ਕੇ ਸਾਡਾ ਸਾਥ ਦਿੱਤਾ। ਐ ਲਾ ਲਓ ਵੀ ਇਹ ਕੰਮ ਜੇਕਰ ਅਸੀਂ ਇਕੱਲੇ ਹੁੰਦੇ ਤਾਂ ਕਦੇ ਨਹੀਂ ਹੋਣਾ ਸੀ। ਜਿੰਨਾ ਸਾਥ ਇਸ ਵਾਰ ਪੰਜਾਬੀਆਂ ਨੇ ਦਿੱਤਾ ਹੈ, ਜਾਂ ਹਰਿਆਣੇ ਦੇ ਲੋਕਾਂ ਨੇ ਦਿੱਤਾ ਹੈ, ਜਾਂ ਹਿਮਾਚਲ, ਯੂਪੀ, ਜਿੰਨੇ ਵੀ ਭਰਾ ਸੀ ਦੂਰੋਂ ਦੂਰੋਂ ਆਉਂਦੇ ਰਹੇ। ਤੁਸੀਂ ਉਨੱਤੀ ਤਰੀਕ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਸਰਕਾਰ ਨੂੰ ਹਿਲਾ ਕੇ ਰੱਖਿਆ ਤੇ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਜੇਕਰ ਤੁਸੀਂ ਨਾ ਆਉਂਦੇ ਤਾਂ ਆਪਾਂ ਤੋਂ ਬੈਰੀਕੇਡ ਨਹੀਂ ਟੱਪੇ ਜਾਣੇ ਸੀ। ਸੋ ਪ੍ਰਸ਼ਾਸਨ ਦੀ ਆਪਦੀ ਡਿਊਟੀ ਹੁੰਦੀ, ਉਹਨਾਂ ਨੇ ਆਪਦੀ ਡਿਊਟੀ ਨਿਭਾਈ, ਜਿਵੇਂ ਕਿ ਸਰਕਾਰ ਨੇ ਉਹਨੂੰ ਹਦਾਇਤਾਂ ਕੀਤੀਆਂ ਉਹਨਾਂ ਨੇ ਉਦਾਂ ਕੀਤਾ। ਪਰ ਸਾਡੇ ਯੋਧੇ ਪਿੱਛੇ ਨਹੀਂ ਹਟੇ। ਸਾਡੇ ਯੋਧਿਆਂ ਨੇ ਜਿਵੇਂ ਅਸੀਂ ਦਿੱਲੀ ਗਏ ਸੀ, ਉਸੇ ਤਰ੍ਹਾਂ ਅੱਜ ਅਸੀਂ ਸੰਗਰੂਰ ਦੀ ਧਰਤੀ ਤੇ ਜਾ ਕੇ ਇਹ ਅੰਦੋਲਨ ਜਿੱਤ ਕੇ ਆਏ ਹਾਂ ਕਿ ਬਾਈ ਭਾਨੇ ਸਿੱਧੂ ਦੀ ਜਿਹੜੀ ਰਿਹਾਈ ਹੈ ਉਹ ਲਿਖਤੀ ਰੂਪ ਦੇ ਵਿੱਚ ਦੇ ਦਿੱਤੀ ਗਈ ਹੈ। ਕਾਨੂੰਨਨ ਜੋ ਕਾਰਵਾਈ ਪੈਣੀ ਹੈ ਉਹ ਛੇ ਦਿਨਾਂ ਦੇ ਵਿੱਚ ਪੈਣੀ ਹੈ। ਛੇਵੇਂ ਦਿਨ ਬਾਈ ਭਾਨਾ ਸਿੱਧੂ ਆਪਣੇ ਘਰੇ ਹੋਊਗਾ, ਸਾਡੇ ਪੂਰੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਹੋਊਗਾ। ਜਿਵੇਂ ਬਾਈ ਭਾਨੇ ਨੂੰ ਤੁਸੀਂ ਇਸ ਵਾਰ ਸਾਥ ਦਿੱਤਾ, ਹੌਸਲਾ ਦਿੱਤਾ, ਅਸੀਂ ਕਦੇ ਵੀ ਇਹ ਡੋਲਾਂਗੇ ਨਹੀਂ, ਕਦੇ ਵੀ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗੇ ਜਾਂ ਕਦੇ ਵੀ ਪੰਜਾਬ ਨਾਲ ਦਗਾ ਨਹੀਂ ਕਰਾਂਗੇ। ਸੋ ਜਿਵੇਂ ਤੁਸੀਂ ਸਾਨੂੰ ਹੌਸਲਾ ਦਿੱਤਾ, ਸਾਡਾ ਸਾਥ ਦਿੱਤਾ, ਅਸੀਂ ਵੀ ਹਮੇਸ਼ਾ ਤੁਹਾਡੇ ਨਾਲ ਖੜਦੇ ਰਹਾਂਗੇ ਬਾਈ। ਪੂਰੇ ਪੰਜਾਬ ਦਾ, ਪੂਰੇ ਹਰਿਆਣੇ ਦਾ, ਸਾਰੇ ਜਿੰਨੇ ਭਰਾ ਜੰਮੂ ਕਸ਼ਮੀਰ ਤੋਂ ਵੀ ਆਏ, ਸਾਰੇ ਭਰਾਵਾਂ ਦਾ ਬਹੁਤ ਬਹੁਤ ਸਾਡੀ ਸਮੁੱਚੀ ਟੀਮ ਵੱਲੋਂ ਧੰਨਵਾਦ। ਤੇ ਅੱਜ ਜੋ ਪ੍ਰਦਰਸ਼ਨ ਸੀ ਉਹਦੇ ਵਿੱਚ ਭਾਵੇਂ ਰੁਕਾਵਟਾਂ ਆਈਆਂ, ਭਾਵੇਂ ਸਾਡੇ ਨੌਜਵਾਨਾਂ ਨੂੰ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ, ਨਜ਼ਰਬੰਦ ਕੀਤਾ ਗਿਆ, ਪਰ ਸਾਰੇ ਭਰਾਵਾਂ ਨੇ ਡਟ ਕੇ ਸਾਥ ਦਿੱਤਾ। ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕੀਤਾ, ਕੁਝ ਵੀ ਹਿੰਸਕ ਨਹੀਂ ਹੋਇਆ, ਕਿਉਂਕਿ ਸਰਕਾਰਾਂ ਚਾਹੁੰਦੀਆਂ ਹੁੰਦੀਆਂ ਨੇ ਜੇ ਹਿੰਸਕ ਹੋ ਜੇ ਤਾਂ ਜਿਹੜੇ ਅੰਦੋਲਨ ਨੇ ਉਹ ਖਰਾਬ ਕਰ ਦਿੱਤੇ ਜਾਂਦੇ ਨੇ। ਸੋ ਤੁਸੀਂ ਇਹ ਸਾਰਿਆਂ ਨੇ ਜਾਬਤੇ 'ਚ ਰਹਿ ਕੇ, ਲਾਮਬੰਦ ਰਹਿ ਕੇ ਸਾਡਾ ਜੋ ਅੱਜ ਸਾਥ ਦਿੱਤਾ, ਅਸੀਂ ਸਾਰੀ ਉਮਰ ਤੁਹਾਡਾ ਅਹਿਸਾਨਮੰਦ ਰਹਾਂਗੇ। ਆਪਣੇ ਦੋ ਸ਼ਬਦ ਬੋਲੋ।
ਮੈਂ ਸਾਰੇ ਜਥੇਬੰਦੀਆਂ ਦਾ, ਜਿੰਨੀ ਵੀ ਸੰਗਤ ਪਹੁੰਚੀ, ਭੈਣਾਂ ਪਹੁੰਚੀਆਂ, ਜਿੰਨੇ ਵੀ ਵੀਰ ਭਾਈ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ
ਅਸੀਂ ਹਮੇਸ਼ਾ ਤੁਹਾਡੇ ਕਰਜ਼ਦਾਰ ਰਹਾਂਗੇ। ਬਾਕੀ ਰਾਜ ਬਾਈ ਨੇ ਦੱਸ ਹੀ ਦਿੱਤਾ। ਜੇ ਕੋਈ ਵੀ ਬਾਕੀ ਇੱਕ ਰਾਜ ਹੋਰ ਗੱਲ ਕਹਿਣੀ ਵੀ ਜੇ ਕੋਈ ਵੀ ਨਾ ਉੱਥੇ ਸੰਗਰੂਰ ਦੇ ਨੇੜੇ ਤੇੜੇ ਕੋਈ ਬੰਦਾ ਤੰਗ ਪਰੇਸ਼ਾਨ ਹੁੰਦਾ ਸੀ, ਇੱਕ ਦੋ ਨੰਬਰ ਵੀ ਇਹਦੇ ਉੱਪਰ ਪਾਵਾਂਗੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਹੂੰ ਹੂੰ
ਸਾਡੀ ਟੀਮ ਦੇ ਹੀ ਚਾਰ ਪੰਜ ਬੰਦੇ ਬੰਦੇ ਉੱਥੇ ਹੈਗੇ ਨੇ ਚਾਰ ਪੰਜ ਪਿੰਡਾਂ ਦੇ ਨੇੜੇ ਤੇੜੇ, ਉਹ ਸਾਰੇ ਬੰਦੇ ਨੂੰ ਸਾਂਭਣਗੇ ਵੀ।
ਹੂੰ
ਜੇ ਹੋਰ ਕੋਈ ਦੂਰੋਂ ਨੇੜਿਓਂ ਭਾਈ ਆਇਆ, ਉਹਨੂੰ ਰਹਿਣ ਕਰਨ ਦੀ ਦਿੱਕਤ ਆਉਂਦੀ ਹੈ ਤਾਂ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਹੈਗਾ ਪ੍ਰਬੰਧ, ਤੇ ਇੱਕ ਆਪਣੇ ਉੱਥੇ ਗੁਰਦੁਆਰਾ ਸਾਹਿਬ ਕਿਹੜਾ ਸੀ ਗੋਪੀ?
ਹੂੰ
ਖਰਾਣਾ ਖਰਾਣਾ।
ਜੋਤੀ ਜੋਤੀ ਸਰੂਪ,
ਜੋਤੀ ਸਰੂਪ।
ਹਾਂ
ਜੋਤੀ ਸਰੂਪ ਇੱਕ ਗੁਰਦੁਆਰਾ ਸਾਹਿਬ ਹੈ, ਉਹ ਹੈਗਾ ਜੀ ਇੱਕ ਖਰਾਣਾ ਔਰ ਖਰਾਣੀ ਪਿੰਡ ਨੂੰ ਦੋ, ਉੱਥੋਂ ਦੇ ਵੀ ਅਸੀਂ ਨੰਬਰ ਦੋ ਜਾਰੀ ਕਰਾਂਗੇ।
ਹਾਂ ਹਾਂ ਹਾਂ।
ਸਾਰੇ ਬੰਦੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਆਈ। ਬਾਕੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਸਿੱਧੂ ਜਿੰਦਾਬਾਦ,
ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ
ਲੱਖਾ ਸਿੱਧੂ ਜਿੰਦਾਬਾਦ।